ਜ਼ਰੂਰੀ ਵੀ ਆ, ਪਰ ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਆ ਗਿਆ ਵੇ ਮੁੰਡਾ ਟੈਂਕ ਬੋਰ ਵਾਲਾ, ਟੈਂਕ ਬੋਰ।
ਮੁੰਡੇ ਦਾ ਨਾਂ ਆ ਜੋਨੀ ਪੱਡਾ, ਮੁੰਡਾ ਗੁਰਦਾਸਪੁਰੀਆ, ਮੁੰਡਾ ਮਾਝੇ ਵਾਲਾ, ਮੁੰਡਾ ਮਾਝੇ ਵਾਲਾ। ਕਰਾਓ ਬੱਲੇ ਬੱਲੇ। ਪੱਡਾ ਸਾਹਿਬ, ਕਰੋ ਬਾਬੇ ਨੂੰ ਯਾਦ, ਕਰੋ ਬਾਬੇ ਨੂੰ ਯਾਦ ਤੇ ਪਿੰਡ ਗਾਖਾਂ ਦੇ ਵਿੱਚ ਲਵਾ ਦੇ ਗੇੜੇ ਦੋ, ਕਿ ਮੇਰਾ ਕੰਮ ਨਾ ਗਲੀ ਦੇ ਵਿੱਚ ਕੋਈ, ਕਿ ਆਵਾਂ ਜਾਵਾਂ ਤੇਰੇ ਕਰਕੇ।
ਸਿਰਾ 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 ਪਰਮਿੰਦਰ ਸਿੰਘ ਦੇ ਅਮਰਤਪਾਲ, ਸਾਰਿਆਂ ਦਾ ਧੰਨਵਾਦ। ਲਓ ਸਾਹਮਣੇ ਇਹ ਆ ਟੈਂਕ ਬੋਰ ਵਾਲਾ, ਆਹ ਟੈਂਕ ਬੋਰ ਵਾਲਾ। ਜਸਵੀਰ ਸਿੰਘ ਜੀ ਨਾਲ ਪੰਮੂ ਗਾਖਲ ਕਹਿੰਦੇ ਨਾਗਰਾ ਜੀ ਹੋਣਾ ਦਾ ਲਾਹੌਰ ਵਿੱਚ, ਸਾਰਿਆਂ ਦਾ ਧੰਨਵਾਦ। ਸਤਨਾਮ ਸਿੰਘ ਦੇ ਬੇਟੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ, ਵੱਡੀ ਮਾਨ ਸਤਿਕਾਰ ਕਰ ਰਹੇ ਆ, ਧੰਨਵਾਦ। ਆਹ ਸਾਹਮਣੇ ਟੈਂਕ ਬੋਰ ਵਾਲਾ ਆਇਆ, ਟੈਂਕ ਬੋਰ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਜਾਂਦਾ ਹੋਇਆ। ਆਹ ਸਾਹਮਣੇ ਦੇਖ ਲਾਂਗੇ ਇੱਧਰ ਕਿ ਪੰਜ ਮੋਰੀਆਂ ਚਵਾਰੇ ਟੱਪ ਜਾਵੇ, ਬੱਗੀ ਘੋੜੀ ਜੂੜੇ ਮੋੜ ਦੀ। ਆਹ ਸਾਹਮਣੇ ਜੂੜੇ ਮੋੜ ਦੀ ਬੱਗੀ ਘੋੜੀ ਵਾਂਗ ਮੁੰਡਾ ਭੱਜਦਾ ਹੀ ਆ ਰਿਹਾ। ਆਹ ਸਾਹਮਣੇ ਦੇਖਾਂਗੇ ਲਾਡੀ ਸਾਲੇ ਵਾਲਾ ਮਾਣ ਕਰਦਾ। ਲੈ ਬਈ ਟੈਂਕ ਬੋਰ, ਇੱਕ ਰੰਗੀਲਾ ਸਾਹਿਬ ਇਹ ਗੰਨ ਦਾ ਨਾਮ ਆ, ਗੰਨ ਜਿਹੜੀ ਜੰਗ ਵਿੱਚ ਚਲੀ ਸੀ ਜਦੋਂ ਪੰਜਾਬ ਤੇ ਮੇਰੇ ਵੀਰੇ ਭਾਰਤ ਤੇ ਪਾਕਿਸਤਾਨ ਦੀ ਜੰਗ ਚੱਲੀ, ਉਹਦੇ ਵਿੱਚ ਇੱਕ ਗੰਨ ਜਿਹੜੀ ਚੱਲੀ ਸੀ ਉਹ ਟੈਂਕ ਬੋਰ ਮੇਰੇ ਵੀਰੇ। ਰੰਗੀਲਿਆ ਆਹ ਗੱਲ ਕਰੀ ਜਰਾ ਖੇਡ ਦੇ ਮੈਦਾਨ 'ਚ।
ਆਓ ਕਹਿੰਦੇ ਪੱਡਿਆਂ ਦਾ ਪੁੱਤ ਮਿੱਤਰੋ, ਇਹ ਜੋਨੀ ਪੱਡਾ ਆ ਮਿੱਤਰੋ, ਕਿ ਮੇਰਾ ਕੰਮ ਨਾ ਗਲੀ ਦੇ ਵਿੱਚ ਕੋਈ, ਕਿ ਆਵਾਂ ਜਾਵਾਂ ਤੇਰੇ ਕਰਕੇ। ਮੇਰਾ ਕੰਮ ਨਾ ਗਲੀ ਦੇ ਵਿੱਚ ਕੋਈ, ਆਵਾਂ ਜਾਵਾਂ ਤੇਰੇ ਕਰਕੇ।
ਆਹ ਦੇਖ ਰੰਗੀਲਾ ਸਾਹਿਬ, ਟਰੈਕਟਰ ਦੇ ਪਹਿਲੇ ਢਿੱਡ ਦੇ ਵਿੱਚੋਂ ਲਾਟ ਨਿਕਲੀ, ਫਿਰ ਸਲਾਂਸਰ ਚੋਂ। ਇਹ ਉਹੀ ਮੇਲਾ ਜਿੱਥੇ ਹਰਿਆਣੇ ਵਾਲੇ ਦਾ ਸਲਾਂਸਰ ਲਾਲ ਹੋ ਕੇ ਡਿੱਗ ਗਿਆ ਸੀਗਾ। ਇਹ ਉਹੀ ਮੇਲਾ ਆ ਜਦੋਂ ਹਰਿਆਣੇ ਵਾਲਿਆਂ ਦਾ ਹੁੱਡਾ ਫਾਰਮ ਦਾ ਇੱਥੇ ਹੀ ਸਲਾਂਸਰ ਲਾਲ ਹੋ ਕੇ ਇਹ ਡਿੱਗ ਗਿਆ ਸੀਗਾ। ਪਹਿਲਾ ਰਾਉਂਡ ਕੱਢ ਲਿਆ ਟੈਂਕ ਬੋਰ ਵਾਲਿਆ। ਅਵਤਾਰ ਨਿੱਜਰ ਜੀ ਹੁਣਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅਵਤਾਰ ਨਿੱਜਰ ਜੀ, ਮੋਲੀ ਗਾਖਲ, ਮੰਨਾ ਗਾਖਲ, ਹੀਰਾ ਗਾਖਲ, ਸਾਰਿਆਂ ਦਾ ਧੰਨਵਾਦ।